ਸਵਿਟਜ਼ਰਲੈਂਡ ਆਇਆਂ ਨੂੰ ਸਾਨੂੰ ਅੱਜ ਚਾਰ ਦਿਨ ਹੋ ਗਏ ਨੇ ਤੇ ਅੱਜ ਪਹਿਲੇ ਦਿਨ ਐ ਲੱਗ ਰਿਹਾ ਵੀ ਵਾਕਈ ਅਸੀਂ ਸਵਰਗ 'ਚ ਆਏ ਹੋਏ ਆ। ਤੇ ਇਹ ਜਿਹੜਾ ਦੁਨੀਆ ਦਾ ਸਭ ਤੋਂ ਸੋਹਣਾ ਦੇਸ਼ ਜਿਹੜਾ ਮੰਨਿਆ ਜਾਂਦਾ ਸਵਿਟਜ਼ਰਲੈਂਡ ਹੈ। ਤੇ ਅੱਜ ਦੇ ਵਲੌਗ 'ਚ ਤੁਹਾਨੂੰ ਕੁਝ ਇਹੋ ਜਿਹੀਆਂ ਸਵਿਟਜ਼ਰਲੈਂਡ ਦੀਆਂ ਖਾਸ-ਖਾਸ ਲੋਕੇਸ਼ਨ ਦਿਖਾਵਾਂਗੇ ਤੇ ਜਿੱਥੇ D D L J Dilwale Dulhania Le Jayenge film ਦੀ ਸ਼ੂਟਿੰਗ ਹੋਈ ਸੀ। ਅੱਜ ਤੋਂ ਤਕਰੀਬਨ ਲਾ ਲਓ ਤੁਸੀਂ ਤੀਹ ਸਾਲ ਪਹਿਲਾਂ ਇਸ ਜਗ੍ਹਾ ਤੇ ਉਹ ਫਿਲਮ ਫਿਲਮਾਈ ਗਈ ਸੀਗੀ। ਤੇ ਪਿੰਡ ਹੈ, ਪਿੰਡ ਦਾ ਨਾਮ ਹੈਗਾ ਸਾਨਨ ਤੇ ਨਾਲ ਜੀ ਸਟੈਡ, ਦੋ ਪਿੰਡ ਹੈ ਇਹ ਨੇੜੇ ਨੇੜੇ। ਤੇ ਹੋਰ ਆਪਣੇ ਨਾਲ ਕੌਣ ਕੌਣ ਹੈ ਸਾਰੇ ਨਾਲ ਇੰਟਰੋਡਿਊਸ ਕਰਾਉਨੇ ਆ ਤੇ ਤੁਹਾਨੂੰ ਇਹ ਅੱਜ ਸਾਰਾ ਏਰੀਆ ਘੁਮਾਉਨੇ ਆ। ਤੇ ਸਾਡੇ ਨਾਲ ਨੇ ਜੀ ਅੱਜ ਮੰਮੀ ਡੈਡੀ ਤਾਂ ਹੈਗੀ ਹੈਗੇ ਨੇ ਤੇ ਬਾਈ ਸਾਬੀ ਆਪਣੇ ਖਾਸ ਮਿੱਤਰ ਸਵਿਟਜ਼ਰਲੈਂਡ, ਇਹ ਆਪਾਂ ਨੂੰ ਅੱਜ ਮਿਲਣ ਆਏ ਨੇ। ਬਾਈ ਫੁੱਲ ਜੇ ਤਾਂ ਲਿਆਓ ਯਾਰ, ਸਾਡੇ ਫੁੱਲ ਪਰ ਹੀ ਧਰਤੇ, ਫੁੱਲ ਤਾਂ ਦਿਖਾ ਦਈਏ ਸਾਰਿਆਂ ਨੂੰ।
ਅਸਲ 'ਚ ਪਹਿਲਾਂ ਫੁੱਲ ਫੜਾਤੇ ਸੀ, ਉਹਨਾਂ ਨੇ ਫੜਾਏ।
ਇਹ ਇਹ ਫੁੱਲ ਫੜਾਤੇ ਸੀ ਪਹਿਲਾਂ ਤੇ ਮੈਂ ਕਿਹਾ ਨਾ ਨਾ ਉਹ ਅਸੀਂ ਤਾਂ ਪਹਿਲਾਂ ਆਏ ਹੋਏ ਹਾਂ, ਬੇਬੇ ਬਾਪੂ ਨੂੰ ਦਿਓ, ਉਧਰ ਉਧਰ ਸਵਾਗਤ ਕਰੋ। ਹਾਂ, ਇਹ ਪਹਿਲੀ ਵਾਰੀ ਆਏ ਨੇ ਹੈ, ਇਹ ਬੇਬੇ ਬਾਪੂ ਵਾਸਤੇ ਨੇ ਇਹ ਫੁੱਲ, ਠੀਕ ਹੈ। ਤੇ ਹੁਣ ਹੋ ਗਿਆ ਜੀ Welcome.
ਮੇਲ ਮਿਲਾਪ ਹੋ ਗਿਆ।
ਇਹ ਮੇਲ ਮਿਲਾਪ ਹੋ ਗਏ ਸੀ, ਇਹ ਬਾਅਦ ਵਾਲੇ ਨੇ,
ਇਹ ਵੀਡੀਓ ਲਈ ਐਕਟਿੰਗ ਕਰੀ ਜਾ ਰਹੀ ਹੈ ਹੁਣ।
ਇਹ ਬਾਅਦ ਵਾਲੇ ਮੇਲ ਮਿਲਾਪ ਨੇ, ਦੂਜੀ ਵਾਰ ਵਾਲੇ। ਹਾਂਜੀ, ਤੇ ਕਿਉਂਕਿ ਸਾਨੂੰ ਆਇਆਂ ਨੂੰ ਤਿੰਨ ਚਾਰ ਦਿਨ ਹੋ ਗਏ, ਫਿਰ ਸਾਬੀ ਬਾਈ ਅੱਜ ਸਾਰਾ ਹੁਣ ਇਹ ਆਪਾਂ ਨੂੰ ਪਿੰਡ ਨਾਲ ਘੁਮਾਉਣਗੇ, ਨਾਲ ਤੁਰ ਫਿਰ ਕੇ ਦਿਖਾਉਣਗੇ ਸਾਰਾ। ਆ ਲਿਆਓ, ਮੈਂ ਖੁਸ਼ੀਆ ਫੁੱਲ ਫੜਾਇਓ ਮੈਨੂੰ,
ਫਰੈਸ਼ ਨੇ ਜਮਾ।
ਮੈਂ ਚੈੱਕ ਤਾਂ ਕਰ ਲਾਂ ਫਰੈਸ਼ ਹੈ ਕਿ ਨਾਸਰ ਬਾਈ ਹੁਣਾਂ ਵਾਂਗੂ ਉਹ ਸੈਂਟ ਸੁੰਟ ਮਾਰ ਕੇ ਦੇ ਦੇ। ਕਿਉਂ ਸਾਬੀ ਬਾਈ? ਲਓ ਰੱਖ ਲਓ, ਮਜ਼ਾਕ ਕਰਦਾ ਸੀ।
ਅਸਲ 'ਚ ਉਹ ਨਾਸਰ ਵੀਰੇ ਹੋਰਾਂ ਕੋਲੇ ਬੰਦੇ ਵਾਲੇ ਆਉਂਦੇ ਨੇ ਨਾ ਭੁਗਤਾਉਣ ਲਈ ਵਿਚਾਰਿਆਂ ਨੂੰ ਬਾਹਰ
ਉਹ ਕਹਿੰਦੇ ਨੇ, ਕਹਿੰਦੇ ਸੈਂਟ ਮਾਰ ਕੇ ਦੇ ਦਿੰਦੇ ਅਸੀਂ। ਹੈਂ, ਚੱਲੀਏ ਹੁਣ ਆਪਾਂ।
ਫਲਾਵਰ ਨੂੰ ਦੇ ਦਿਓ।
ਤੇ ਪਹਿਲਾਂ ਇੱਥੇ ਹੇਠਾਂ ਪਹਿਲੇ ਪਿੰਡ ਜਾਣਾ, ਠੀਕ ਹੈ।
ਹਾਂਜੀ।
ਤੇ ਬਾਈ ਹੁਣਾਂ ਨੂੰ ਸਾਰਾ ਪਤਾ ਹੈ, ਏਰੀਏ 'ਚ ਕਾਫੀ ਵਾਰ ਆਏ ਆ ਤੇ ਮੈਂ ਤਾਂ ਖੈਰ ਨਹੀਂ ਆਇਆ ਹਨਾ। ਅਸੀਂ ਨਾ ਚੌਥੀ ਵਾਰ ਸਵਿਟਜ਼ਰਲੈਂਡ ਆਏ ਆ ਤੇ ਪਰ ਅਸੀਂ ਆਹ ਜਗ੍ਹਾ ਨੂੰ ਕਦੇ ਵਿਜ਼ਿਟ ਨਹੀਂ ਕੀਤਾ ਸੀ ਤੇ ਸਾਨੂੰ ਇੰਨਾ ਕੁ ਜ਼ਿਆਦਾ ਰਿਗਰੈਟ ਹੋ ਰਿਹਾ ਵੀ ਇੰਨੀ ਸੋਹਣੀ ਜਗ੍ਹਾ ਸੀ ਹੁਣ ਤੱਕ ਕਿਉਂ ਛੱਡੀ। ਤੇ ਪਹਿਲਾਂ ਜਦੋਂ ਮਤਲਬ ਤਿੰਨ ਵਾਰ ਪਹਿਲਾਂ ਆ ਕੇ ਗਏ ਤੇ ਅਸੀਂ ਇਹ ਜਗ੍ਹਾ ਕਿਉਂ ਨਹੀਂ ਦੇਖੇ। ਤੁਹਾਨੂੰ ਸਾਰਿਆਂ ਨੂੰ ਵੀ ਮੈਨੂੰ ਲੱਗਦਾ ਸੁਜੈਸ਼ਨ ਹੈ ਮੇਰੀ ਵੀ ਆਹ ਜਗ੍ਹਾ ਤਾਂ ਤੁਸੀਂ ਹਿੱਟ ਲਿਸਟ 'ਚ ਰੱਖਿਓ ਜਦੋਂ ਵੀ ਕਦੇ ਸਵਿਟਜ਼ਰਲੈਂਡ ਆਓਗੇ ਤੇ ਸਭ ਤੋਂ ਸੋਹਣੀ ਜਗ੍ਹਾ ਹੈਗੀ। ਹਜੇ ਮੈਂ ਘੁੰਮੀ ਨਹੀਂ, ਹਾਲਾਂਕਿ ਮੈਂ ਖੜਾ ਇੱਥੇ ਦੇਖ ਰਿਹਾ, ਪਰ ਮੇਰੇ ਦਿਲ ਨੂੰ ਇੰਨੀ ਕੁ ਜ਼ਿਆਦਾ ਸੋਹਣੀ ਲੱਗ ਰਹੀ ਵੀ ਵਾਕਈ ਬਹੁਤ ਸੋਹਣੀ ਜਗ੍ਹਾ ਹੋਣੀ ਇਹ ਹੈ ਨਾ। ਤੇ ਹੁਣ ਮੌਸਮ ਵੀ ਅੱਜ ਥੋੜਾ ਥੋੜਾ ਖਰਾਬ ਹੈ, ਬਾਰਿਸ਼ ਆਉਣੀ ਥੋੜੀ ਥੋੜੀ ਸ਼ੁਰੂ ਹੋ ਗਈ। ਤੇ ਦੇਖਦੇ ਹਾਂ ਆਪਣਾ ਪਿੰਡ ਦਾ ਟੂਰ ਕਿਵੇਂ ਰਹਿੰਦਾ, ਕੀ ਕੀ ਚੀਜ਼ਾਂ ਅਸੀਂ ਇੱਥੇ ਘੁੰਮ ਫਿਰ ਸਕਦੇ ਹਾਂ ਤੇ ਉਹ ਨਾਲ ਨਾਲ ਹੁਣ ਹੇਠਾਂ ਜਾ ਕੇ ਤੁਹਾਨੂੰ ਦਿਖਾਵਾਂਗੇ।
ਅਸਲ 'ਚ ਅੱਜ ਮੌਸਮ ਨਾ ਬਿਲਕੁਲ ਉਵੇਂ ਹੀ ਹੈ ਜਿਵੇਂ ਲੱਗਦਾ ਹੁੰਦਾ ਵੀ ਸਵਿਟਜ਼ਰਲੈਂਡ ਆਏ ਆ।
ਹਾਂਜੀ, ਠੰਡ ਠੰਡ ਹੋ ਰਹੀ ਹੈ,
ਹਾਂਜੀ, ਨਾਲੇ ਵੀ ਵਧੀਆ। ਮੰਮੀ ਡੈਡੀ ਮੰਮੀ ਡੈਡੀ ਵੀ ਕਹੀ ਜਾਂਦੇ ਨੇ, ਕਹਿੰਦੇ ਅੱਜ ਤਾਂ ਕੋਟੀ ਪਾਉਣ ਵਾਲਾ ਮੌਸਮ ਸੀ।
ਸਤਾਰਾਂ ਅਠਾਰਾਂ ਡਿਗਰੀ ਟੈਂਪਰੇਚਰ।
ਇਹੋ ਜਿਹੇ ਘਰ ਹੈ ਕੁਛ ਇਸ ਪਿੰਡ ਦੇ ਸਨਨ ਦੇ। ਜਿਵੇਂ ਤੁਹਾਨੂੰ ਉੱਪਰੋਂ ਹੀ ਦੱਸਿਆ ਸੀ ਨਾ ਕਿ ਬਹੁਤ ਸੋਹਣਾ ਪਿੰਡ ਹੈ ਤੇ ਓਨਾ ਹੀ ਪੁਰਾਣਾ ਹੈ ਮੈਨੂੰ ਲੱਗਦਾ। ਆ ਜਿਹੜੇ ਲੱਕੜ ਦੇ ਘਰ ਹੈ, ਦੇਖ ਕੇ ਐਂ ਲੱਗ ਰਿਹਾ ਜਿਵੇਂ ਘੱਟੋ ਘੱਟ ਸੌ ਸੌ ਸਾਲ, ਡੇਢ ਡੇਢ ਸੌ ਸਾਲ ਘਰ ਇਹ ਪੁਰਾਣੇ ਹੋਣ। ਤੇ ਗ੍ਰੀਨਰੀ ਇੰਨੀ ਕੁ ਜ਼ਿਆਦਾ, ਆਲਾ ਦੁਆਲਾ ਇੰਨਾ ਕੁ ਜ਼ਿਆਦਾ ਸੋਹਣਾ, ਪੂਰੀ ਵੈਲੀ ਮੈਂ ਕਹਿੰਦਾ ਵਾਹ ਕਮਾਲ ਆ। ਤੇ ਠੰਡ ਇੰਨੀ ਕੁ ਜ਼ਿਆਦਾ ਹੋ ਚੁੱਕੀ ਹੈ, ਬਾਪੂ ਜੀ ਹੁਣਾਂ ਦੇ ਜੈਕਟਾਂ ਚੜ੍ਹਾ ਦੀਆਂ ਤੇ ਪਹਿਲੇ ਦਿਨ ਐਂ ਲੱਗ ਰਿਹਾ ਹੈ ਵੀ ਸਵਿਟਜ਼ਰਲੈਂਡ ਵਾਕਈ ਸਵਿਟਜ਼ਰਲੈਂਡ ਹੈ। ਇਹ ਸਾਬੀ ਬਾਈ ਇੱਥੇ ਰਹਿੰਦੇ ਆ। ਕਿਉਂ ਸਾਬੀ ਬਾਈ ਇੱਥੇ ਰਹਿੰਦੇ ਆ? ਮੈਂ ਕਿਹਾ ਤੁਹਾਨੂੰ ਤਾਂ ਨਹੀਂ ਠੰਡ ਲੱਗਦੀ ਹੈਗੀ ਹੈ, ਅੱਧੀਆਂ ਬਾਹਾਂ 'ਚ ਹੋਏ ਫਿਰਦੇ ਆ।
ਹਾਂਜੀ।
ਇਹ ਤਾਂ ਸਾਨੂੰ ਵੀ ਕਹਿੰਦੇ ਸੀ, ਕਹਿੰਦੇ ਇੰਡੀਅਨ ਹੈ।
ਤੇ ਸਾਬੀ ਵੀਰੇ ਘਰ ਹੋਣਗੇ ਦੋ ਸੌ ਸਾਲ ਪੁਰਾਣੇ ਇਸ ਪਿੰਡ ਦੇ?
ਹਾਂਜੀ ਭਾਜੀ, ਇਹ ਸਾਰੇ, ਹਾਂਜੀ, ਕਾਫੀ ਪੁਰਾਣੇ ਆ।
ਠੀਕ ਆ, ਹੁਣ ਵੀ ਲੱਕੜ ਦੀ ਬਣਦੇ ਆ ਹਨਾ?
ਹਾਂਜੀ ਹਾਂਜੀ, ਸਾਰੇ ਜਿਹੜੇ ਨਵੇਂ ਵੀ ਬਣਦੇ ਆ, ਸਾਰੇ ਲੱਕੜ ਦੇ ਬਣਦੇ ਜੀ।
ਠੀਕ ਆ, ਚਲੋ ਉਹ ਸਾਹਮਣੇ ਆ ਸਟੇਸ਼ਨ, ਤੇ ਸਾਹਮਣੇ ਜੀ ਤੁਹਾਨੂੰ ਸਟੇਸ਼ਨ ਤੇ ਲੈ ਕੇ ਚੱਲਦੇ ਆ।
ਹਾਂਜੀ।
ਚਲੋ ਸਟੇਸ਼ਨ ਦੇਖਦੇ ਆ ਪਹਿਲਾਂ ਆਪਾਂ। ਤੇ ਉਹ ਸਟੇਸ਼ਨ ਹੈ ਜਿੱਥੇ ਫਿਲਮ ਸ਼ੂਟ ਹੋਈ ਹੋਈ ਆ। ਤੇ ਜਵਾਕ ਸਾਡੇ ਦੇਖੋ ਪੈਕ ਨੇ ਜਮਾ ਸਟਾਲਰਾਂ 'ਚ, ਕੰਬਲਾਂ 'ਚ, ਤੇ ਸਾਨੂੰ ਐ ਵੀ ਠੰਡ ਤੋਂ ਬਚੇ ਰਹਿਣ ਕਿਵੇਂ ਨਾ ਕਿਵੇਂ ਕਰਕੇ। ਟੂਰਿਸਟ ਅੱਜ ਘੱਟ ਹੀ ਦੇਖਣ ਨੂੰ ਮਿਲ ਰਹੇ ਆ। ਤੇ ਜਿਹੜੇ ਘਰ ਹੈ ਨਾ ਮੋਸਟਲੀ ਇੱਥੇ ਲੱਕੜ ਦੇ ਤਾਂ ਵੀ ਆ, ਜਿਵੇਂ ਉਹ ਸਾਹਮਣੇ ਤੁਸੀਂ ਸਟੇਸ਼ਨ ਦੇਖੋਗੇ ਉਹ ਵੀ ਤਾਂ ਇਸ ਤਰ੍ਹਾਂ, ਕਿਉਂਕਿ ਸਰਦੀਆਂ 'ਚ ਇਹ ਇਲਾਕਾ ਪੂਰਾ ਬਰਫ਼ ਨਾਲ ਭਰ ਜਾਂਦਾ ਤੇ ਪੂਰਾ ਐਨ ਬਰਫ਼ ਦੀ ਚਾਦਰ ਹੁੰਦੀ ਹੈ ਇੱਥੇ। ਤੇ ਬਹੁਤ ਸਾਰੀਆਂ ਬਾਲੀਵੁੱਡ ਦੀਆਂ ਜਿੰਨੀਆਂ ਮਤਲਬ ਸੈਲੀਬ੍ਰਿਟੀਜ਼ ਆ ਜਾਂ ਤਕੜੇ ਤਕੜੇ ਲੋਕ ਇੱਥੇ ਵਿੰਟਰ ਦੀਆਂ ਵਕੇਸ਼ਨਸ ਲਈ ਆਉਂਦੇ ਆ ਸਰਦੀਆਂ 'ਚ। ਤੇ ਆਹ ਸਾਹਮਣੇ ਵਾਲਾ ਸਟੇਸ਼ਨ ਹੈ ਜੀ ਜਿੱਥੇ ਫਿਲਮ ਸ਼ੂਟ ਹੋਈ ਹੋਈ ਹੈ। ਇੱਥੇ ਦੋ ਤਿੰਨ ਚੀਜ਼ਾਂ ਇਕੱਠੀਆਂ ਇਸ ਪਿੰਡ 'ਚ, ਤੁਹਾਨੂੰ ਸਾਰੀਆਂ ਇਕੱਲੀ ਇਕੱਲੀ ਕਰਕੇ ਦਿਖਾ ਦਾਂਗੇ। ਤੇ ਡੀ ਡੀ ਐਲ ਜੇ ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ ਅੱਜ ਤੋਂ।
ਰਿਪਨ, ਮੈਂ ਤੇ ਸਾਬੀ ਵੀਰਾ ਹੱਸ ਰਹੇ ਸੀ, ਅਸੀਂ ਕਿਹਾ ਵੀ ਇੰਡੀਅਨਸ ਨੇ ਆਪਣਿਆਂ ਨੇ ਇੰਨਾ ਕੁ ਜ਼ਿਆਦਾ ਇਹਨੂੰ ਜਗ੍ਹਾ ਨੂੰ ਪ੍ਰਮੋਟ ਕਰ ਲਿਆ ਜਾਂ ਇੰਨਾ ਕੁ ਜ਼ਿਆਦਾ ਇੱਥੇ ਆਉਂਦੇ ਆ ਜਿੱਥੇ ਡੀ ਡੀ ਐਲ ਜੇ ਮਤਲਬ ਸ਼ੂਟ ਹੋਈ ਸੀ, ਵੀ ਜਿਵੇਂ ਕੋਈ ਧਾਰਮਿਕ ਸਥਾਨ ਹੁੰਦਾ ਵੀ ਬਾਹਲੀ ਪੂਜ ਪੂਜੀ ਜਗ੍ਹਾ, ਪੂਜਨੀਕ ਜਗ੍ਹਾ ਹੋਵੇ ਜਿਵੇਂ।
ਹਾਂਜੀ ਹਾਂਜੀ, ਪੂਜਨਿਕ। ਇੱਥੇ ਉਹਨੇ ਹੋਰ ਲੋਕ ਨਹੀਂ ਆਉਂਦੇ ਕਹਿੰਦੇ ਜਿੰਨੇ ਮਤਲਬ ਇੰਡੀਅਨ ਲੋਕ ਆਉਂਦੇ ਆ।
ਇੰਡੀਅਨ ਹੀ ਆਉਂਦੇ ਆ।
ਇੰਡੀਅਨ ਲਈ ਪੂਰੀ ਟੂਰਿਸਟ ਸਪੌਟ ਹੈ ਇਹ। ਇੱਥੇ ਦੇਖ ਲਓ ਬਾਪੂ ਜੀ ਹੁਣੀ ਅੱਜ ਆਏ ਆ, ਕਾਜਲ ਸ਼ਾਹਰੁਖ ਖਾਨ ਵਰਗੇ ਇੱਥੋਂ ਤੀਹ ਸਾਲ ਪਹਿਲਾਂ ਆ ਗਏ। ਤੇ ਦਾਣੇ ਪਾਣੀ ਦੀ ਗੱਲ ਹੁੰਦੀ ਆ, ਉਹ ਉੱਨੀ ਸੌ ਪਚਾਨਵੇਂ 'ਚ ਫਿਲਮ ਬਣੀ ਆ ਤੇ ਇਹ ਹੁਣ ਆ ਕੇ ਦੇਖ ਰਹੇ ਆ ਵੀ ਦਾਣਾ ਪਾਣੀ ਲਿਖਿਆ। ਇਹ ਕਹਿੰਦੇ ਤਾਰੀਫਾਂ ਕਰ ਰਹੇ ਸੀ, ਕਹਿੰਦੇ ਜਮਾਈ ਵਧੀਆ ਮਿਲ ਜੇ ਜੇ, ਜਮਾਈ ਨੇ ਘੁਮਾਤਾ ਦਿਖਾਤਾ ਸਾਰਾ, ਨਹੀਂ ਕਿੱਥੇ ਆਉਣਾ ਸੀਗਾ। ਮਾੜੀ ਮੋਟੀ ਆਪਦੀ ਵੀ ਤਾਰੀਫ ਕਰ ਲੈਣੀ ਚਾਹੀਦੀ ਹੈ।
ਨਾ ਤੁਹਾਡੇ ਨਾਲੋਂ ਜ਼ਿਆਦਾ ਤਾਂ, ਮੇਰੇ ਨਾਲੋਂ ਜ਼ਿਆਦਾ ਤਾਂ ਸੌਰੀ ਤੁਹਾਡੀ ਉਹ ਤਾਰੀਫ ਕਰਦੇ ਆ। ਮੇਲੇ 'ਚ ਅਮਰੂਦਾਂ ਨੂੰ ਮੇਰੇ ਵਰਗਿਆਂ ਨੂੰ ਕੌਣ ਪੁੱਛਦਾ ਹੈ?
ਹਾਂ, ਤੇ ਲਓ ਜੀ ਹੁਣ ਮੈਂ ਤੁਹਾਨੂੰ ਦਿਖਾ ਦਾਂ ਇਹ ਇਹ ਕਾਜਲ ਦਾ ਨਾਮ ਹੁੰਦਾ ਸਿਮਰਨ।
ਸਿਮਰਨ ਜਾ ਸਿਮਰਨ ਜੀ ਲੈ ਆਪਣੀ ਜ਼ਿੰਦਗੀ।
ਤੇ ਆ ਸੀ welcome to Bollywood in Saanen. ਤੇ ਇੱਥੇ ਇਹਨਾਂ ਨੇ ਮੂਵੀਜ਼ ਵੀ ਲਿਖੀਆਂ ਜੀ, ਆ ਬਾਲੀਵੁੱਡ ਮੂਵੀ ਸਾਈਟਸ ਵੀ ਕਿੱਥੇ ਕਿੱਥੇ। ਆਹ ਦੇਖੋ, ਆ ਸਟੇਸ਼ਨ ਦਾ ਸ਼ਾਟ ਹੈ, ਆ ਟ੍ਰੇਨ ਦਾ ਸ਼ਾਟ ਹੈ ਜੀ। ਤੇ ਪਲੱਸ ਇਹਨਾਂ ਨੇ ਹੋਰ ਇਸ ਤੋਂ ਬਿਨਾ ਜਿਹੜਾ ਕਿ ਆ ਗਾਈਡਡ ਟੂਰਸ ਲਿਖਿਆ। ਆ ਜੀ ਸਟੈਡ ਪਿੰਡ ਹੈ ਇਸ ਤੋਂ ਅੱਗੇ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ। ਤੇ ਆ ਲੋਕੇਸ਼ਨਸ ਲੱਗੀਆਂ ਹੋਈਆਂ ਸਾਰੀਆਂ, ਕਿੱਥੇ ਕਿੱਥੇ ਫਿਲਮ ਸ਼ੂਟ ਹੋਈ ਹੈ, ਇਹ ਸਾਰਾ ਕੁਝ A to Z ਇੱਥੇ ਡਿਟੇਲ 'ਚ ਦਿੱਤਾ ਹੋਇਆ। ਇਸੇ ਕਰਕੇ ਇੱਥੇ ਬਹੁਤ ਸਾਰੇ ਜਿਹੜੇ ਇੰਡੀਅਨ ਟੂਰਿਸਟ ਆ ਤੇ ਉਹ ਘੁੰਮਣ ਦੇ ਲਈ ਆਉਂਦੇ ਆ। ਆਹ ਦੇਖੋ, ਜਿਵੇਂ ਆਪਾਂ ਨੂੰ ਮਿਲ ਗਏ, ਬੱਸ ਆ ਗਈ, ਸਾਰੇ ਮਿਲ ਗਏ। ਠੀਕ ਹੈ ਜੀ, ਕੈਸੇ ਹੋ? ਠੀਕ, बढ़िया।
बढ़िया।
कहाँ से आए?
इंडिया, हरियाणा।
इंडिया है?
हरियाणा से।
हरियाणा से। मैं पंजाब से यार।
अ, पंजाब वाले ये रहे, पंजाब से भी हैं।
पंजाब हਰਿਆਣਾ ਇਕੱਠਾ ਹੋ ਗਿਆ ਹੈ। ਪੰਜਾਬ ਤੋਂ ਵੀ ਹੈ? ਕਿਹੜਾ ਪਿੰਡ ਹੈ ਤੁਹਾਡਾ?
ਪਟਿਆਲਾ।
ਪਟਿਆਲਾ, ਵਾਹ, ਕੀ ਬਾਤ ਹੈ ਜੀ। ਬੱਸ ਭਰ ਕੇ ਦੇਖ ਲਓ, ਪਟਿਆਲੇ ਤੋਂ ਆ ਗਈ। ਅਸੀਂ ਬਰਨਾਲੇ ਤੋਂ ਆ ਜੀ।
ਬਰਨਾਲਾ।
ਹਾਂਜੀ ਹਾਂ।
ਅਸੀਂ ਤੁਹਾਡੇ ਲਾਗੇ ਡੱਬਵਾਲੀ ਆ, ਉਹ ਨੇੜੇ ਹੀ ਆ ਸਾਰੇ।
ਅੱਛਾ, ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ। ਮੈਂ ਜਿਵੇਂ ਤੁਹਾਨੂੰ ਦੱਸ ਕੇ ਹਟਿਆ ਸੀ ਵੀ ਸਭ ਤੋਂ ਵੱਧ ਇੰਡੀਅਨ ਟੂਰਿਸਟ ਆਉਂਦੇ ਇੱਥੇ, ਤੇ ਇੰਡੀਅਨ ਹੀ ਬੱਸ ਭਰ ਕੇ ਆ ਗਈ। ਤੇ ਕਿਉਂਕਿ ਬਾਲੀਵੁੱਡ ਨੇ ਬਹੁਤ ਜ਼ਿਆਦਾ ਮਸ਼ਹੂਰ ਕਰਤਾ ਇਹ ਪਿੰਡ ਨੂੰ। ਆ ਕੁਛ ਇੱਥੋਂ ਦੀਆਂ ਗਾਵਾਂ ਦੀਆਂ ਮਸ਼ਹੂਰ ਟੱਲੀਆਂ ਵਗੈਰਾ ਟੰਗੀਆਂ ਹੋਈਆਂ, ਜੋ ਜੋ ਚੀਜ਼ਾਂ ਹਨ ਇੱਥੇ ਦੇਖਣ ਵਾਲੀਆਂ। ਤੇ ਹੁਣ ਤੁਹਾਨੂੰ ਅੱਗੇ ਸਟੇਸ਼ਨ ਤੇ ਲੈ ਕੇ ਚੱਲਦੇ ਆ, ਜਿਹੜਾ ਸਟੇਸ਼ਨ ਹੈ ਤੁਹਾਨੂੰ ਉਹ ਦਿਖਾਉਨੇ ਆ ਕਿ ਜਿੱਥੇ ਮੂਵੀ ਸ਼ੂਟ ਹੋਈ ਹੋਈ ਹੈ ਇਹ। ਆ ਜਾਓ ਜੀ। ਇਹ ਆ ਹੈ ਜੀ ਉਹ ਸਟੇਸ਼ਨ, ਇਸ ਜਗ੍ਹਾ ਤੇ ਸ਼ਾਟ ਲਏ ਗਏ ਸੀਗੇ ਤੇ ਇੱਥੇ ਦਿਖਾਇਆ ਗਿਆ। ਇਹ ਕਿਹਨੂੰ ਕਿਹਨੂੰ ਯਾਦ ਹੈ ਕਿਸੇ ਨੂੰ ਇੱਥੇ ਕਿਹੜਾ ਸ਼ਾਟ ਹੋਇਆ ਸੀਗਾ ਜੀ? ਮੈਨੂੰ ਤਾਂ ਯਾਦ ਨਹੀਂ। ਡੀ ਡੀ ਐਲ ਜੇ ਫਿਲਮ ਦੇਖੀ ਨੂੰ ਵੀ ਵੀਹ ਸਾਲ ਹੋ ਗਏ। ਆਪਕੋ ਕਿਸੇ ਕੋ ਯਾਦ ਹੈ? ਕਿਸੇ ਨੂੰ ਯਾਦ ਹੈ? ਮੈਂ ਕਿਹਾ ਇੱਥੇ ਕਿਹੜਾ ਸ਼ਾਟ ਹੋਇਆ ਸੀ?
ਇੱਥੇ ਮੈਨੂੰ ਲੱਗਦਾ ਟ੍ਰੇਨ ਛੁੱਟ ਜਾਂਦੀ ਹੁੰਦੀ ਆ।
ਟੂਰਿਸਟ
ਟ੍ਰੇਨ ਛੁੱਟ ਜਾਂਦੀ
ਟ੍ਰੇਨ
ਹਾਂ, ਟ੍ਰੇਨ ਛੁੱਟ ਜਾਂਦੀ ਆ।
ਹੈ, ਫਿਰ ਉਹ ਬ੍ਰਿਜ ਤੋਂ ਇੱਥੋਂ ਟ੍ਰੇਨ ਪਕੜਦੇ ਆ, ਬ੍ਰਿਜ ਤੇ ਉਹ ਬ੍ਰਿਜ ਤੋਂ ਕ੍ਰਾਸ ਕਰਦੇ ਆ।
ਪਰ ਇੱਥੋਂ ਟ੍ਰੇਨ ਲੰਘ ਜਾਂਦੀ ਹੈ।
ਮਤਲਬ ਕਾਜਲ ਤੇ ਸ਼ਾਹਰੁਖ ਨਾ ਸਵਿਟਜ਼ਰਲੈਂਡ ਟ੍ਰਿਪ ਤੇ ਆਉਂਦੇ ਹੁੰਦੇ ਨੇ, ਟੂਰ ਤੇ।
ਹੂੰ
ਤੇ ਪਹਿਲਾਂ ਤਾਂ ਉਹਨਾਂ ਦੇ ਮਤਲਬ ਜਿਹੜੇ ਟੂਰ ਪੈਕੇਜ ਦੇ ਨਾਲ ਆਏ ਹੁੰਦੇ ਨੇ, ਉਹ ਛੁੱਟ ਜਾਂਦਾ ਉਹਨਾਂ ਤੋਂ, ਫਿਰ ਟ੍ਰੇਨ ਛੁੱਟ ਜਾਂਦੀ ਆ, ਫਿਰ ਉਹਨਾਂ ਦੀ ਲਵ ਸਟੋਰੀ ਸਟਾਰਟ ਹੁੰਦੀ ਆ।
ਹੂੰ
ਐ ਹੁੰਦਾ।
ਅੱਛਾ, ਫਿਰ ਇਸ ਤੋਂ ਬਾਅਦ ਉਹ ਆ ਪੁਲ ਦੇ ਅੱਗੇ ਕੀ ਸਟੋਰੀ ਹੈ?
ਹੁਣ ਉੱਥੇ ਨੱਚਦੇ ਦੇ ਤੁਰੇ ਫਿਰਦੇ ਹੁੰਦੇ ਨੇ।
ਮੈਂ ਫਿਰ ਉਹ ਅੱਗੇ ਜਾ ਕੇ ਦਿਖਾਵਾਂਗੇ। ਚਲੋ, ਆਹ ਸਟੇਸ਼ਨ ਦਿਖਾ ਦੀ ਅੰਦਰੋਂ। ਚਲੋ ਜੀ, ਥੋੜਾ ਜਿਹਾ ਆ ਸਾਬੀ ਵੀਰੇ ਨੂੰ ਜ਼ਿਆਦਾ ਪਤਾ ਹੋਣਾ। ਸਾਬੀ ਬਾਈ, ਮੈਂ ਕਿਹਾ ਤੁਹਾਨੂੰ ਜ਼ਿਆਦਾ ਪਤਾ ਹੋਣਾ।
ਸਾਬੀ ਵੀਰ ਕਹਿੰਦਾ ਮੈਂ ਫਿਲਮ ਹੀ ਨਹੀਂ ਦੇਖੀ।
ਮੈਂ ਮੈਂ ਵੀ ਨਹੀਂ ਦੇਖੀ।
ਫਿਲਮ ਨਹੀਂ ਦੇਖੀ? ਉਹ ਜਾਓ, ਆਹ ਲੋਕੇਸ਼ਨ ਵੀ ਪਹਿਲੀ ਵਾਰੀ ਦੇਖਣ ਆਏ ਹੋ।
ਮੈਂ ਫਿਲਮਾਂ ਦੇਖਦਾ ਨਹੀਂ, ਘੱਟ ਦੇ।
ਜਦੋਂ ਅਸੀਂ ਸਵਿਟਜ਼ਰਲੈਂਡ ਆਏ ਨਾ, ਸਾਬੀ ਬਾਈ ਨੇ ਉਦੋਂ ਹੀ ਘੁੰਮਣ ਆਉਂਦਾ ਹੁਣ।
ਮੈਂ ਮੈਂ ਅੱਗੇ ਆਇਆ ਸੀਗਾ, ਇੱਥੇ ਬੱਸ ਲਾ ਕੇ ਮੁੜ ਕੇ ਚੱਲ ਜੀਦਾ ਹੁੰਦਾ ਸੀਗਾ, ਪਤਾ ਨਹੀਂ ਸੀ ਹੁੰਦਾ ਵੀ ਇੱਥੇ।
ਹਾਂ, ਵੀ ਇੱਥੇ ਆਹ ਕੁਝ ਹੋਇਆ।
ਹਾਂਜੀ ਹਾਂਜੀ।
ਚਲੋ ਜੀ, ਉਹਨਾਂ ਨੂੰ ਪਤਾ। ਅੱਗੇ ਆ ਪੁਲ ਵਾਲੀ ਕੀ ਸਟੋਰੀ ਦੱਸ ਰਹੇ ਸੀ ਤੁਸੀਂ?
ਹਾਂ, ਪੁਲ ਤੇ ਜੀ, ਪੁਲ ਤੇ ਗਾਣਾ ਸ਼ੂਟ ਹੋਇਆ ਸੀ ਜੀ ਉਹਦਾ।
ਹਾਂਜੀ,
ਕਿਹੜਾ ਸੀ ਗਾਣਾ?
ਗਾਣਾ ਹੀ ਸੀ ਜੀ, ਪਤਾ ਨਹੀਂ ਜਰਾ ਸਾ ਝੂਮ ਲੂੰ ਮੈਂ।
ਹਾਂ, ਜੋ ਨਹੀਂ
ਨਾ ਉਹ ਨਹੀਂ ਸੀਗਾ।
ਨਹੀਂ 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 ਕੁਛ ਕੁਛ ਹੁੰਦਾ ਮੈਨੂੰ ਲੱਗਦਾ।
ਨਹੀਂ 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 ਕੁਝ ਸੀਨ ਸੀਗਾ ਉਸ ਪੁਲ ਤੇ ਸ਼ੂਟ ਹੋਇਆ, ਬਸ ਉਹੀ ਛੋਟਾ ਜਿਹਾ ਪੁਲ ਹੈ। ਇੱਥੇ ਉਹਦੀ ਟ੍ਰੇਨ ਛੁੱਟ ਜਾਂਦੀ ਹੈ ਜੀ, ਉੱਥੇ ਉਹ ਪੁਲ ਤੇ ਉਹਨੂੰ ਵਾਪਸ ਲੈ ਕੇ ਇੱਥੇ ਆਉਂਦੇ ਆ ਫਿਰ ਟ੍ਰੇਨ 'ਚ।
ਚਲੋ
ਉਹਦਾ ਹੀ ਕੁਝ।
ਲਵ ਸਟੋਰੀ ਸਟਾਰਟ ਹੋ ਜਾਂਦੀ ਹੈ।
ਹਾਂ।
ਦੇਖੋ ਜੀ, ਇਹ ਇਹ ਇਹੋ ਜਿਹਾ ਸਟੇਸ਼ਨ ਹੈ। ਹੁਣ ਤੁਹਾਨੂੰ ਬ੍ਰਿਜ ਤੇ ਵੀ ਲੈ ਕੇ ਚੱਲਦੇ ਆ ਹਨਾ, ਅਸੀਂ ਉਹ ਦਿਖਾ ਕੇ ਲਿਆਉਂਦੇ ਆ। ਹੁਣ ਮੈਨੂੰ ਵੀ ਐਂ ਲੱਗਦਾ ਵੀ ਸਾਨੂੰ ਦੁਬਾਰਾ ਆਪਣੀਆਂ ਬਚਪਨ ਦੀਆਂ ਮੈਮਰੀਜ਼ ਰਿਵਾਈਜ਼ ਕਰਨੀਆਂ ਪੈਣਗੀਆਂ, ਫਿਲਮ ਇੱਕ ਵਾਰੀ ਹੋਰ ਦੇਖਣੀ ਪਊ। ਅਸਲ 'ਚ ਇੱਥੇ ਆਉਣ ਤੋਂ ਪਹਿਲਾਂ ਫਿਲਮ ਦੇਖਣੀ ਬਣਦੀ ਸੀਗੀ, ਜੇ ਇੱਥੋਂ ਆਉਣ ਤੋਂ ਪਹਿਲਾਂ ਦੇਖੀ ਹੁੰਦੀ ਫਿਰ ਕੱਲਾ ਕੱਲਾ ਸੀਨ ਯਾਦ ਰਹਿੰਦਾ ਵੀ ਇੱਥੇ ਆ ਸੀ, ਇੱਥੇ ਆ ਸੀ। ਵੈਸੇ ਤਾਂ ਦੇਖੀ ਆ, ਚਲ ਛੋਟੇ ਹੁੰਦੇ ਜਦੋਂ ਉਦੋਂ ਦੀਆਂ ਮੂਵੀਜ਼ ਦੇਖੀਆਂ ਹੋਈਆਂ ਹਨਾ, ਤੇ ਇੰਨਾ ਪਤਾ ਨਹੀਂ ਸੀਗਾ। ਤੇ ਖੈਰ ਹੁਣ ਸਟੇਸ਼ਨ ਤੁਹਾਨੂੰ ਬਾਹਰਲੇ ਪਾਸੇ ਦਿਖਾਉਂਦੇ ਆ, ਫਿਰ ਇੱਥੇ ਜੋ ਜੋ ਚੀਜ਼ਾਂ ਦੇਖਣ ਵਾਲੀਆਂ ਇਸ ਇਲਾਕੇ ਦੇ ਵਿੱਚ ਤੇ ਉਹ ਦਿਖਾ ਕੇ ਫਿਰ ਅਗਲੇ ਪਿੰਡ ਆਪਾਂ ਚੱਲਾਂਗੇ।
ਛੋਟੇ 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 ਛੋਟੇ।
ਜਿੰਦ ਨੂੰ ਤਾਂ ਅੱਜ ਰਜਾਈ 'ਚ ਸਵਾਦਾ ਸੀ, ਕੰਬਲ ਦੇ ਕੇ ਇੰਨੀ ਠੰਡ ਹੈਗੀ ਬਾਹਰ।
ਉਹ ਵੀ ਬਲੈਕ
ਸੋ ਜਾ ਪੁੱਤ, ਸੋ ਜਾ। Good night, ਗੁੱਡ ਨਾਈਟ, ਸਮਾਈਲਾਂ ਕਰਦੇ, ਗੁੱਡ ਨਾਈਟ, ਬਾਏ ਬਾਏ।
Good night. ਸਮਾਈਲਾਂ ਵੀ ਵੱਜ ਰਹੀ ਨਾਲ।
ਤੰਗ ਨਹੀਂ ਕਰਨਾ ਮੰਮੀ ਪਾਪਾ ਨੂੰ, ਹੁਣ ਘੁੰਮ ਲੈਣ ਦੋ
ਕਿਆ ਕਰ ਲਿਆ ਜਿਹੜਾ ਤੰਗ ਕਰਨਾ ਸੀ।
ਇੱਥੇ।
ਪੰਦਰਾਂ ਬਸ ਮਾੜੇ ਜਿਹੇ ਖੜਕੇ ਨਾਲ ਹੀ ਉੱਠ ਜਾਣਾ ਨਾ।
ਜਿਹੜਾ ਇਹ ਪਿੰਡ ਹੈ ਨਾ, ਇਹ ਪਹਾੜੀ ਇਲਾਕੇ 'ਚ ਹੈ ਤੇ ਬੱਕਰੀਆਂ ਕਰਕੇ ਬਹੁਤ ਜ਼ਿਆਦਾ ਮਸ਼ਹੂਰ ਹੈ। ਤਾਂ ਕਰਕੇ ਹਰ ਜਗ੍ਹਾ ਤੇ ਇੱਥੇ ਬੱਕਰੀਆਂ ਬਣਾ ਬਣਾ ਲੱਕੜ ਦੀਆਂ ਨੂੰ ਰੀਪ੍ਰੈਜ਼ੈਂਟ ਕੀਤਾ ਹੋਇਆ ਹੈ ਇਸ ਜਗ੍ਹਾ ਨੂੰ। ਤੇ ਕੋਲੇ ਬੜੇ ਸੋਹਣੇ ਫੁੱਲ ਵਗੈਰਾ ਲਾ ਕੇ ਰੱਖੇ ਗਏ ਆ। ਤੇ ਬਾਕੀ ਯਾਰ ਇੱਕ ਫੀਲ ਆਉਂਦਾ ਕਿ ਤੁਸੀਂ ਕਿਤੇ ਆਏ ਆ। ਮੈਂ ਤੁਹਾਨੂੰ ਇੱਧਰਲੇ ਪਾਸੇ ਦਿਖਾ ਦਾਂ ਤੇ ਇੱਧਰ ਸਾਹਮਣੇ ਜਦੋਂ ਦੇਖੋਗੇ, ਜਸ ਚੋਪੜਾ ਜੀ ਨੇ ਪਰਫੈਕਟ ਜਗ੍ਹਾ ਸਿਲੈਕਟ ਕੀਤੀ ਸੀ ਫਿਲਮ ਬਣਾਉਣ ਲਈ। ਮਤਲਬ ਇਸ ਤੋਂ ਵਧੀਆ ਕੁਝ ਹੋ ਨਹੀਂ ਸਕਦਾ। ਜਿਵੇਂ ਤੁਹਾਨੂੰ ਦੱਸਿਆ, ਸਾਡਾ ਵੀ ਜੇ ਚੌਥਾ ਗੇੜਾ ਨਾ, ਤੇ ਸਾਨੂੰ ਵੀ ਐਂ ਲੱਗਦਾ ਵੀ ਵਾਕਈ ਯਾਰ ਇੱਕ ਵੀ ਜਗ੍ਹਾ ਤੇ ਆਏ ਆ ਹਨਾ, ਫੀਲ ਆਉਂਦਾ। ਆ ਪੁਰਾਣਾ ਸਟੇਸ਼ਨ ਹੈ, ਇਹ ਵੀ ਸਾਰਾ ਲੱਕੜ ਦਾ ਬਣਿਆ ਹੋਇਆ, ਫਰੰਟ ਵਾਲਾ ਪਾਸਾ ਹੈ ਸਟੇਸ਼ਨ ਦਾ। ਤੇ ਇੱਧਰ ਨੂੰ ਇਹ ਪਿੰਡ ਥੋੜਾ ਹੋਰ ਅੱਗੇ ਨੂੰ ਦੂਰ ਤੱਕ ਪਹਾੜਾਂ 'ਚ ਉੱਚਾ ਨੀਵਾਂ ਜਿਹੜਾ ਇਹ ਪਿੰਡ ਵਸਿਆ ਹੋਇਆ ਹੈਗਾ। ਹੁਣ ਅਸੀਂ ਤੁਹਾਨੂੰ ਕੁਝ ਥੋੜਾ ਜਿਹਾ ਇਹ ਪਿੰਡ ਦਿਖਾਉਣੇ ਆ ਤੇ ਅੱਖਾਂ ਨੂੰ ਯਕੀਨ ਨਹੀਂ ਆਉਂਦਾ। ਜੇ ਤੁਹਾਨੂੰ ਮੈਂ ਵਾਕਈ ਦਿਖਾਵਾਂ ਨਾ, ਤੁਸੀਂ ਕਹੋਗੇ ਯਾਰ ਸਵਰਗ ਹੈ ਤਾਂ ਕਿਤੇ ਇੱਥੇ ਹੀ ਹੈ।
ਵਾਹ ਕਮਾਲ ਹੈ,
ਆਹ ਦੇਖੋ, ਆਹ ਪੁਰਾਣੇ ਪੁਰਾਣੇ ਇੰਨੇ ਇੰਨੇ ਉੱਚੇ ਘਰ ਆ ਸਾਰੇ, ਤੇ ਐਂ ਲੱਗਦਾ ਵੀ ਸਵਰਗ ਹੋਰ ਕਿਤੇ ਹੈ ਨਹੀਂ।
ਕਿਉਂਕਿ ਬਹੁਤ ਜ਼ਿਆਦਾ ਸ਼ਾਂਤੀ ਹੈ ਨਾ, ਪੀਸਫੁਲ ਬਹੁਤ ਹੈ।
ਇੰਨਾ ਜ਼ਿਆਦਾ ਪੀਸਫੁਲ, ਇੰਨੀ ਸ਼ਾਂਤੀ, ਇੰਨਾ ਕੁ ਸੋਹਣਾ, ਕਿਆ ਬਾਤ ਹੈ, ਕਿਆ ਖੂਬਸੂਰਤੀ ਹੈ ਯਾਰ ਸਵਿਟਜ਼ਰਲੈਂਡ ਦੇ ਪਿੰਡਾਂ ਦੀ।
ਯਸ਼ ਚੋਪੜਾ ਜੀ ਨੇ ਕਿਆ ਜਗ੍ਹਾ ਲੱਭੀ ਹੈ, ਇਹ ਵੀ ਬਾ ਕਮਾਲ।
ਹਾਂ, ਲੱਭਣ ਵਾਲੇ ਨੂੰ ਵੀ ਸਲਾਮ।
ਉਹਨਾਂ ਨੂੰ ਵੀ ਸਲਾਮ ਬਣਦਾ ਜਿਨ੍ਹਾਂ ਨੇ ਇਹ ਜਗ੍ਹਾ ਲੱਭੀ ਹੈ। ਤੇ ਦੂਰ ਦੂਰ ਤੱਕ ਖੁੱਲੀਆਂ ਵਾਦੀਆਂ 'ਚ ਵਸੇ ਹੋਏ ਘਰ ਆ ਇਹ, ਵਸੇ ਹੋਏ ਪਿੰਡ ਹੈ। ਆਪਣੇ ਵੈਸੇ ਹੈਗਾ ਮਨਾਲੀ ਵਗੈਰਾ, ਉੱਥੇ ਸੇਮ ਆ, ਪਰ ਉੱਥੇ ਲੱਕੜ ਦੇ ਐਵੇਂ ਘਰ ਆ। ਉੱਥੇ ਸਾਫ਼ ਸਫਾਈ ਥੋੜੀ ਜੀ ਜੇ ਜ਼ਿਆਦਾ ਆਪਾਂ ਰੱਖੀ ਆਪਾਂ ਲੋਕ ਹਨਾ, ਤਾਂ ਇਸ ਤਰ੍ਹਾਂ ਦੀ ਉਸ ਚੀਜ਼ ਨੂੰ ਬਣਾਇਆ ਜਾ ਸਕਦਾ ਹੈਗਾ। ਤੇ ਹੁਣ ਅਸੀਂ ਗਲੀਆਂ ਦੇ ਗੇੜੇ ਦੇਵਾਂਗੇ। ਇਹ ਹਜੇ ਅਸੀਂ ਇਹ ਪਿੰਡ ਦੇ ਬਾਹਰ-ਬਾਹਰ ਆ ਕੇ ਖੜੇ ਆ ਤੇ ਬਾਹਰੋਂ ਬਾਹਰੋਂ ਕੁਝ ਦੇਖਣ ਨੂੰ ਇਹ ਇਹੋ ਜਿਹਾ ਲੱਗ ਰਿਹਾ। ਜਸ ਚੋਪੜਾ ਨਾ ਜਿਹੜੇ ਇਸ ਫਿਲਮ ਦੇ ਡਾਇਰੈਕਟਰ ਸੀਗੇ ਡੀ ਡੀ ਐਲ ਜੇ ਦੇ, ਤੇ ਉਹ ਕਹਿੰਦੇ ਪਹਿਲੀ ਵਾਰ ਉੱਨੀ ਸੌ ਸੱਤਰ 'ਚ ਇਸ ਜਗ੍ਹਾ ਤੇ ਆਏ ਸੀਗੇ। ਤੁਸੀਂ ਦੇਖ ਲਓ, ਅੱਜ ਤੋਂ ਲਗਭਗ ਪਚਵੰਜਾ ਸਾਲ ਪਹਿਲਾਂ ਉੱਨੀ ਸੌ ਸੱਤਰ 'ਚ ਆਪਣੇ ਹਨੀਮੂਨ ਤੇ ਆਏ ਸੀਗੇ। ਤੇ ਉਹਨਾਂ ਨੂੰ ਇਹ ਜਗ੍ਹਾ ਇੰਨੀ ਕੁ ਜ਼ਿਆਦਾ ਪਿਆਰੀ ਲੱਗੀ, ਕਿਉਂਕਿ ਫਿਲਮ ਡਾਇਰੈਕਟਰ ਸੀਗੇ ਉਹ, ਬੰਦੇ ਦੀ ਅੱਖ ਫਿਰ ਫੜ ਲੈਂਦੀ ਹੈ ਚੀਜ਼ ਨੂੰ ਹਨਾ। ਤੇ ਉਹਨਾਂ ਨੂੰ ਐਂ ਲੱਗਿਆ ਯਾਰ ਵੀ ਵੀ ਮੈਂ ਇਹ ਜਗ੍ਹਾ ਤੇ ਕੋਈ ਨਾ ਕੋਈ ਫਿਲਮ ਬਣਾਉਣੀ ਚਾਹੀਦੀ ਹੈ ਨਾ। ਉਹਨਾਂ ਨੇ ਡੀ ਡੀ ਐਲ ਜੇ ਤੋਂ ਪਹਿਲਾਂ ਦੋ ਤਿੰਨ ਹੋਰ ਫਿਲਮਾਂ ਵੀ ਇੱਥੇ ਸ਼ੂਟ ਕੀਤੀਆਂ ਸੀਗੀਆਂ, ਤੇ ਪਰ ਡੀ ਡੀ ਐਲ ਜੇ ਦੀ ਜਿਹੜੀ ਰੋਮਾਂਟਿਕ ਸਟੋਰੀ ਸੀ, ਉਹ ਆਪ ਹਨੀਮੂਨ ਤੇ ਕਹਿੰਦੇ ਇੱਥੇ ਆਏ ਤੇ ਉਹਨਾਂ ਨੂੰ ਰੋਮਾਂਟਿਕ ਸਟੋਰੀ, ਫਿਰ ਉਹਨਾਂ ਨੇ ਇਸ ਜਗ੍ਹਾ ਨੂੰ ਸਿਲੈਕਟ ਕੀਤਾ ਵੀ ਜਿਹੜੀ ਇਹ ਫਿਲਮ ਹੈ ਇੱਥੇ ਹੀ ਬਣੂਗੀ। ਤੇ ਉਹ ਇਹ ਉਹ ਚ ਮੋਸਟਲੀ ਜਿਹੜਾ ਲੋਕੇਸ਼ਨ ਯੂਜ਼ ਹੋਈਆਂ ਆ ਦੋ ਆ ਪਿੰਡ ਤੇ ਨਾਲ ਪਲੱਸ ਇੰਟਰਲਾਕਨ ਏਰੀਆ ਇੱਕੋ ਹੀ ਹੈ, ਸਾਰਾ ਇੱਕੋ ਹੀ ਏਰੀਆ 'ਚ ਫਿਲਮ ਇਹ ਬਣੀ ਹੋਈ ਹੈਗੀ, ਤੇ ਜਿਹਦੇ ਕਰਕੇ ਬਹੁਤ ਜ਼ਿਆਦਾ ਮਸ਼ਹੂਰ। ਉੱਨੀ ਸੌ ਪਚਾਨਵੇਂ ਤੋਂ ਬਾਅਦ ਤਾਂ ਕਹਿੰਦੇ ਉਹੀ ਇੱਥੇ ਟੂਰਿਸਟ ਬੱਸਾਂ ਭਰ ਭਰ ਆਉਣ ਲੱਗ ਗਿਆ। ਤੇ ਇੰਟਰਲਾਕਨ 'ਚ ਜਦੋਂ ਅਸੀਂ ਪਿਛਲੀ ਵਾਰੀ ਆਏ ਸੀ, ਤੁਹਾਨੂੰ ਦਿਖਾਇਆ ਵੀ ਸੀ, ਜਸ ਚੋਪੜਾ ਜੀ ਦਾ ਸਵਿਟਜ਼ਰਲੈਂਡ ਦੀ ਗਵਰਨਮੈਂਟ ਨੇ ਪ੍ਰੋਪਰ ਸਟੈਚੂ ਬਣਾ ਕੇ ਲਾਇਆ ਹੋਇਆ ਵੀ ਇਹ ਬ੍ਰਾਂਡ ਐਂਬੈਸਡਰ ਨੇ ਸਾਡੇ ਇਸ ਇਲਾਕੇ ਨੂੰ ਮਸ਼ਹੂਰ ਕਰਨ ਵਾਲੇ। ਵਾਕਈ ਹੈ ਵੀ ਬ੍ਰਾਂਡ ਐਂਬੈਸਡਰ, ਇੱਕ ਬੰਦੇ ਕਰਕੇ ਜਦੋਂ ਪਹਿਲੀ ਵਾਰੀ ਆਇਆ ਹਨਾ, ਤੇ ਉਹਨਾਂ ਕਰਕੇ ਮਤਲਬ ਸਾਰਾ ਪੂਰਾ ਮਤਲਬ ਪੂਰਾ ਇੱਕ ਦੇਸ਼ ਇੱਥੇ ਆਉਣਾ ਸ਼ੁਰੂ ਹੋ ਗਿਆ ਵੀ ਯਾਰ ਵੀ ਉਹ ਇਲਾਕਾ ਜਿਹੜਾ ਉਹ ਦੇਖ ਕੇ ਆਉਣਾ ਕਿੰਨਾ ਸੋਹਣਾ, ਤੇ ਉਵੇਂ ਹੀ ਅਸੀਂ ਦੇਖਣ ਆਏ ਆ। ਇਹ ਸਾਰੇ ਇਸ ਤੋਂ ਬਾਅਦ ਨਹੀਂ ਸਾਨੂੰ ਵੀ ਕਿੱਥੇ ਲੱਭਣਾ ਸੀਗਾ। ਵਾਕਈ ਹੈ ਵੀ ਖੂਬਸੂਰਤ ਹੈ। ਹੁਣ ਅਸੀਂ ਚੱਲੇ ਆ ਜੀ ਉਸ ਬ੍ਰਿਜ ਤੇ ਜਿੱਥੇ ਇੱਥੇ ਕੁਝ ਲੋਕੇਸ਼ਨਸ ਹੋਰ ਫਿਲਮਾਈਆਂ ਗਈਆਂ ਸੀਗੀਆਂ, ਤੇ ਆ ਸਟੇਸ਼ਨ ਦੇ ਕੋਲ ਹੀ ਸਾਰਾ ਕੁਝ ਹੈ ਇਹ, ਤੇ ਇੱਥੇ ਉਹ ਬ੍ਰਿਜ ਪੈਂਦਾ ਹੈਗਾ। ਤੇ ਹੁਣ ਤੁਹਾਨੂੰ ਉਹ ਦਿਖਾ ਕੇ ਲਿਆਉਂਦੇ ਆ। ਤੇ ਤੁਸੀਂ ਐਂ ਦੇਖ ਲਓ ਹੈ ਬਾਈ ਸਾਬੀ, ਮੈਂ ਕਿਹਾ ਆਪਾਂ ਨੂੰ ਹਜੇ ਅਸੀਂ ਹੁਣ ਆਉਣ ਲੱਗੇ ਆ ਸਵਿਟਜ਼ਰਲੈਂਡ, ਸਾਨੂੰ ਐਂ ਲੱਗਦਾ ਕਿੰਨਾ ਸੋਹਣਾ ਹੈ।
ਹਾਂਜੀ।
ਕਈ ਹਜੇ ਵੀਹ ਸਾਲ ਨੂੰ ਆਉਣਗੇ ਜਾਂ ਪਤਾ ਨਹੀਂ ਕਦੋਂ ਕਿਸੇ ਦਾ ਸਬੱਬ ਬਣੂ, ਦਾਣਾ ਪਾਣੀ ਲਿਖਿਆ ਹੁੰਦਾ।
ਹਾਂਜੀ।
ਮਤਲਬ ਜਸ ਚੋਪੜਾ ਕੇ ਪਚਵੰਜਾ ਪਚਵੰਜਾ ਸਾਲ ਪਹਿਲਾਂ ਆ ਕੇ ਤੁਰ ਗਏ ਯਾਰ, ਹਨਾ?
ਹਾਂਜੀ, ਉਹਨਾਂ ਦਾ ਦਾਣਾ ਪਾਣੀ ਪਹਿਲਾਂ ਲਿਖਿਆ ਸੀ ਨਾ।
ਦਾਣਾ ਸਹੀ ਗੱਲ ਹੈ ਨਾ, ਕੋਈ ਬੰਦਾ ਪਚਵੰਜਾ ਸਾਲ ਪਹਿਲਾਂ ਇੱਥੇ ਆ ਕੇ ਤੁਰ ਗਿਆ, ਸਹੀ ਹੈ।
ਹੋਰ। ਸਹੀ ਗੱਲ ਹੈ, ਇਹ ਤਾਂ ਹੈ।
ਵਾਓ, ਇਹ ਇਸ ਤਰ੍ਹਾਂ ਦਾ ਇਹ ਬ੍ਰਿਜ ਬਣਿਆ ਹੋਇਆ। ਆਹੀ ਬ੍ਰਿਜ ਹੈ ਜੀ ਜਿਹਦੇ ਤੇ ਇਹ ਫਿਲਮ ਫਿਲਮਾਈ ਗਈ ਸੀਗੀ। ਤੇ ਇੱਥੇ ਨਾ ਜਿੱਥੇ ਜਿੱਥੇ ਇਹ ਸ਼ੂਟਿੰਗ ਹੋਈਆਂ ਹੋਈਆਂ ਤੇ ਉੱਥੇ ਉੱਥੇ ਮਤਲਬ ਉਹ ਲਾਈਆਂ ਗਈਆਂ ਫੋਟੋਜ਼ ਲਾ ਕੇ ਪ੍ਰੋਪਰ ਦੱਸਿਆ ਗਿਆ ਵੀ ਇੱਥੇ ਇੱਥੇ ਆਹ ਆਹ ਸੀਨ ਹੋਏ ਸੀ। ਆਹ ਸੀਨ ਹੀ ਮੈਂ ਤੇ ਕੋਸ਼ਿਸ਼ ਕਰ ਰਹੇ ਸੀ। ਇਹ ਜਗ੍ਹਾ ਜਗ੍ਹਾ ਲੱਗਿਆ ਹੋਇਆ ਸਨਨ ਦੇ ਵਿੱਚ। ਤੇ ਆਹਾ ਥੱਲੋਂ ਦੀ ਪਾਣੀ ਜਾਂਦਾ ਹੈਗਾ, ਛੋਟੇ ਛੋਟੇ ਨਾਲੇ ਜਾਂਦੇ ਆ। ਓਏ ਯਾਰ, ਕੁਛ ਬਿਊਟੀ ਹੈਗੀ ਲਾਜਵਾਬ, ਮੈਂ ਕਹਿੰਦਾ ਲਾਜਵਾਬ। ਇਧਰਲੇ ਪਾਸੇ ਪਿੰਡ ਰਹਿ ਗਿਆ ਪਿੱਛੇ ਨੂੰ ਸਾਰਾ। ਆ ਸਾਰੇ ਇੰਡੀਅਨ ਟੂਰਿਸਟ ਆਉਂਦੇ ਆ, ਜਿਵੇਂ ਤੁਹਾਨੂੰ ਮੈਂ ਦੱਸ ਰਿਹਾ ਸੀ ਨਾ। ਦੇਖੋ ਸਾਰੇ ਜਾਣੀ ਆ ਪੋਜ਼ ਕਰਦੇ ਆ, ਕਾਪੀ ਕਰੋ ਕਾਪੀ।
ਮੈਨੂੰ ਵੀ ਦਵਾਓ ਬਲੈਕ ਡਰੈਸ।
ਤੋ ਇਹਦਾ ਮੈਨੂੰ ਲੱਗਦਾ ਕੱਪੜੇ ਵੀ ਸਪੈਸ਼ਲ ਉਹੀ ਪਾ ਕੇ ਆਏ ਆ।
ਰਲਦੇ ਮਿਲਦੇ ਹੀ ਆ।
ਅੱਛਾ, ਰਲਦੇ ਮਿਲਦੇ। ਹਾਂਜੀ, ਕੋਈ ਗੱਲ ਨਹੀਂ। ਖੁਸ਼ੀ ਖੁਸ਼ੀ, ਬੇਬੇ ਬਾਪੂ ਨੂੰ ਵੀ ਕਹੋ ਤੁਸੀਂ ਵੀ ਐਂ ਜੇ ਕਰੋ ਸੀਨ, ਹੈ ਕਿ ਨਹੀਂ?
ਹਾਂਜੀ ਹਾਂਜੀ। ਡੈਡੀ ਡੈਡੀ ਕਿਤੇ ਹੋਰ ਹੀ ਨਾ ਕਹਿ ਦੇਣ। ਸਾਇਲੈਂਟ, ਇੱਕ ਫੈਮਿਲੀ ਗੌਸਿਪ ਹੈ ਜਸਟ।
ਉਧਰ ਕਹਿੰਦੇ ਫੋਟੋ ਸਹੀ ਨਹੀਂ ਆਈ, ਜਸ ਚੋਪੜਾ ਜੀ ਨੇ ਐਂਗਲ ਗਲਤ ਕਰਤਾ ਸੀਗਾ। ਆ ਜਸ ਚੋਪੜਾ ਜੀ, ਤੁਸੀਂ ਐਂਗਲ ਕਿਉਂ ਨਹੀਂ ਸਹੀ ਲੈ ਰਹੇ?
ਨਹੀਂ, ਪਹਿਲਾਂ ਤਾਂ ਮੈਂ ਆਪ ਦੇਖਿਆ, ਮੈਂ ਕਿਹਾ ਵੀ ਪਹਿਲਾਂ ਫੋਟੋ ਉਹਨਾਂ ਨੇ ਕਿੱਦਾਂ ਖਿੱਚੀ ਆ, ਉਸ ਹਿਸਾਬ ਨਾਲ ਖਿੱਚੀ ਹੈ।
ਨਹੀਂ ਨਹੀਂ ਭਾਜੀ, ਤੁਸੀਂ ਵੀ ਲਾਜਵਾਬ ਹੋ।
Thank you. ਕੋਈ ਨੀ।
ਸਹੀ ਹੈ ਹੁਣ, ਸਹੀ ਹੈ, ਠੀਕ ਆਈ ਹੈ।
ਹਾਂ, ਠੀਕ ਆ। ਹਾਂਜੀ।
ਹੁਣ ਅਸੀਂ ਦੇਖ ਕੇ ਆਉਂਦੇ ਆ ਜੀ ਸਾਹਮਣੇ ਏਅਰਪੋਰਟ। ਇੱਥੇ ਏਅਰਪੋਰਟ ਸਟੈਪ ਬਣੀ ਹੋਈ ਹੈ ਇਹ, ਤੇ ਵੀ ਇੱਕ ਫਿਲਮ ਦਾ ਇੱਕ ਗਾਣੇ ਦਾ ਹਿੱਸਾ ਸੀਗਾ। ਤੇ ਇਹ ਸਾਰਾ ਏਰੀਆ। ਬਈ ਆ ਕੀ ਲਿਖਿਆ? ਫਲੱਗ ਫਲੱਗ ਪਲੈਟਸ,
ਪਲੱਸ ਜਹਾਜ਼ ਵਾਲੀ ਜਗ੍ਹਾ ਤੇ, ਹਾਂਜੀ, ਜਹਾਜ਼ ਦੀ ਜਗ੍ਹਾ ਜਿੱਦਾਂ
ਫਲੱਗ ਪਲੈਟਸ, ਜਹਾਜ਼ ਦਾ। ਅੱਛਾ, ਜਹਾਜ਼ ਦੀ ਜਗ੍ਹਾ। ਵੈਸੇ ਤਾਂ ਇੱਕ ਕੀ ਬੋਲਦੇ?
ਫਲੂਗਹਾਫਨ, ਫਲੂਗਹਾਫਨ, ਹਾਂਜੀ, ਫਲੂਗਹਾਫਨ ਏਅਰਪੋਰਟ ਨੂੰ, ਹਾਂਜੀ,
ਫੁਗਾਫਨ। ਹਾਂ, ਫੁਗਾਫਨ ਕਿਹਨੂੰ ਬੋਲਦੇ ਆ? ਏਅਰਪੋਰਟ ਨੂੰ। ਅੱਛਾ, ਇਹ ਜਰਮਨ, ਇਹ ਕਾਹਦੇ ਚ, ਡੱਚ ਚ ਬੋਲ, ਜਰਮਨ ਚ।
ਜਰਮਨ ਚ, ਹਾਂਜੀ ਹਾਂਜੀ।
ਹਾਂ ਠੀਕ ਆ, ਚਲੋ ਜੀ। ਤੇ ਸਾਹਮਣੇ ਪਾਸੇ ਏਅਰ ਸਟੈਪ ਹੈ ਜੀ, ਨੇੜੇ ਜਾ ਕੇ ਇਹ ਸਾਰੇ ਬਣੇ ਰਨਵੇ। ਹੁਣ ਵੀ ਜਹਾਜ਼ ਵੀ ਆਉਂਦੇ ਜਾਂਦੇ ਇੱਥੇ। ਤੇ ਇਹ ਵੀ ਇੱਕ ਗਾਣੇ ਦਾ ਜਿਹੜਾ ਹਿੱਸਾ ਰਹੇਗਾ। ਸਾਰਾ ਪਿੰਡ ਹੀ ਬਹੁਤ ਸੋਹਣਾ, ਸਾਰਾ ਇਲਾਕਾ ਬਹੁਤ ਸੋਹਣਾ। ਤੇ ਹਜੇ ਤਾਂ ਅਸੀਂ ਅਗਲੇ ਪਿੰਡ 'ਚ ਜਾਣਾ ਤੇ ਉਹ ਪਿੰਡ ਵੀ ਥੋੜਾ ਜਿਹਾ ਗੇੜਾ ਕੱਢਾਂਗੇ ਉੱਥੇ।
ਇਹ ਇੱਥੇ ਹੁਣ ਪਲੇਨ ਵੀ ਖੜੇ ਹੁੰਦੇ ਆ, ਤੇ ਜਿਹੋ ਜਿਹਾ ਫਿਲਮ 'ਚ ਪਲੇਨ ਸੀ ਨਾ, ਉਹੋ ਜਿਹੀ ਪਲੇਨ ਹੁੰਦੇ ਆ ਇਹ। ਤੇ ਇਹ ਸਾਰਾ ਸਵਿਟਜ਼ਰਲੈਂਡ ਦੇ ਲੋਕ ਵੀਕਐਂਡ ਤੇ ਜਾਂ ਤੁਰਨ ਤਰਨਾ, ਮਤਲਬ ਝੂਟੇ ਲੈਣ ਆਉਂਦੇ ਆ। ਇੱਥੇ ਕੋਲ ਹੀ ਨਾ ਬਾਹਰਲੇ ਪਾਸੇ ਦੇਖਣ ਨੂੰ, ਬੈਠਣ ਨੂੰ ਸਾਰਾ ਬਣਿਆ ਹੋਇਆ, ਇੰਜੋਏ ਕਰਨ ਨੂੰ। ਤੇ ਸਵਿਟਜ਼ਰਲੈਂਡ ਨੂੰ ਸਵਰਗ ਐਵੇਂ ਨਹੀਂ ਕਿਹਾ ਜਾਂਦਾ, ਵਾਕਈ ਇਹ ਜਗ੍ਹਾ ਆ ਕੇ, ਇੱਥੇ ਆ ਕੇ ਇੱਕ ਫੀਲ ਆਉਂਦਾ ਵੀ ਸਵਰਗ ਹੈਗਾ। ਤੁਸੀਂ ਦੇਖੋ ਕਿੰਨਾ ਮਤਲਬ ਐਂ ਲੱਗਦਾ ਨਾ ਕੁਦਰਤ ਵੀ ਸਾਰੀ ਇੱਥੇ ਹੀ ਵਸਦੀ ਹੈ। ਇਹਨਾਂ ਲੋਕਾਂ ਨੇ ਸਾਂਭ ਕੇ ਰੱਖਿਆ ਹੋਇਆ ਹੈਗਾ ਸਾਰਾ। ਤੇ ਗ੍ਰੀਨਰੀ ਦੇਖੋ ਕਿੰਨੀ ਆ, ਘਰ ਲੱਕੜ ਦੇ ਯਾਰ, ਊਂ ਹੀ ਦੇਖਣ ਨੂੰ ਹੀ ਸਾਰਾ ਸੋਹਣਾ ਲੱਗੀ ਜਾਂਦਾ। ਓਏ ਰਣਜਿੰਦ ਵੀ ਉੱਠ ਗਿਆ ਓਏ, ਗੁੱਡ ਮਾਰਨਿੰਗ, ਆਜੋ। ਏ ਅੱਜ ਤਾਂ ਆਪਾਂ ਇੰਨੀ ਸੋਹਣੀ ਜਗ੍ਹਾ ਤੇ ਆਏ ਆ, ਇੰਨੀ ਸੋਹਣੀ ਜਗ੍ਹਾ ਤੇ ਆਏ ਆ।
ਥੋੜੀ ਜਿਹੀ ਤਾਂ ਦਿਖਾ ਦਈਏ।
ਆ ਕਿੰਨੀ ਸੋਹਣੀ ਜਗ੍ਹਾ ਤੇ ਆਏ ਆ ਅੱਜ। ਸਾਰਾ ਦਿਖਾ ਦਈਏ ਹੈ ਕਿ ਨਹੀਂ ਦੇਖਣਾ?
ਨਹੀਂ, ਦੇਖਣਾ ਹੈ, ਦੇਖਣਾ ਮੇਰੇ ਪੁੱਤ ਨੇ, ਦੇਖੋਗੇ।
ਦੇਖਣਾ। ਆ। ਜਿੰਨਾ ਵੀ ਤੁਸੀਂ ਏਰੀਆ ਦੇਖ ਰਹੇ ਹੋ ਨਾ, ਇਹ ਤੁਹਾਨੂੰ ਕਿਵੇਂ ਦਾ ਲੱਗਿਆ, ਇਸ ਤੋਂ ਸੋਹਣਾ ਪਹਿਲਾਂ ਕਦੇ ਦੇਖਿਆ ਕਿ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਅਸੀਂ ਪਹੁੰਚ ਗਏ ਹਾਂ ਅਗਲੇ ਪਿੰਡ ਜੀਸਟਡ। ਜਿਵੇਂ ਕਹਿੰਦੇ ਹੁੰਦੇ ਆ ਨਾ, ਕਹਿੰਦੇ ਚੰਦ ਚੜ੍ਹਦੇ ਤੋਂ ਚੜ੍ਹਦਾ, ਉਹ ਕੰਮ ਆ। ਪਿਛਲਾ ਪਿੰਡ ਜਿਹੜਾ ਛੱਡ ਕੇ ਆਏ ਸੀਗੇ, ਉਦੋਂ ਵੀ ਸੋਹਣਾ ਲੱਗ ਰਿਹਾ, ਚਾਰ ਚੰਨ ਉੱਤੇ ਆ। ਵਾਹ, ਕਿਆ ਬਾਤ ਹੈ, ਕਿਆ ਖੂਬਸੂਰਤੀ ਹੈ। ਤੇ ਇਸ ਪਿੰਡ ਦੀ ਇੱਕ ਮੇਨ ਸਟਰੀਟ ਆ ਤੇ ਅਸੀਂ ਉਹਦੇ 'ਚ ਜਾਣਾਗਾ, ਜਿਹਨੂੰ ਲੋਕ ਘੁੰਮਣ ਫਿਰਨ ਦੇਖਣ ਦੇ ਲਈ ਆਉਂਦੇ ਆ। ਆ ਕੂਪ ਰੈਸਟੋਰੈਂਟ, ਕੌਪ ਜਾਂ ਸਾਰੇ ਕਿਤੇ ਬਣੇ ਹੁੰਦੇ ਆ। ਇੱਥੇ ਤੁਸੀਂ ਖਾ ਪੀ ਸਕਦੇ ਹੋ ਕੁਛ ਆਰਾਮ ਨਾਲ, ਸਾਰਾ ਕੁਛ ਇੱਥੋਂ ਬੇਕਰੀ ਦੀਆਂ ਬਹੁਤ ਸਾਰੀਆਂ ਆਈਟਮਸ, ਕੌਫੀ, ਚਾਹ, ਹੋਰ ਐਸਾ ਸਭ ਕੁਝ ਮਿਲ ਜਾਂਦਾ ਜੀ। ਕਿਆ ਬਾਤ ਹੈ ਯਾਰ।
ਉਹ ਦੇ ਠੀਕ ਹੈ, ਕਿੱਥੇ ਪਹਿਲਾਂ ਉੱਧਰ ਉਹ ਤੀ ਉਹ ਦੇ।
ਚਲਿਏ ਜੀ, ਆ ਜਾਓ ਅੱਗੇ ਨੂੰ। ਕਿਉਂ ਡੈਡੀ, ਸਵਰਗ ਦਿਖਾਤਾ ਦੁਨੀਆ ਦਾ? ਹਾਂਜੀ, ਮੈਂ ਕਿਹਾ ਸਵਰਗ ਦੇਖ ਲਿਆ ਦੁਨੀਆ ਦਾ। ਕਹਿੰਦੇ ਬਾਕੀ ਹੁਣ ਦੇਖਿਆ ਵੀ ਦੁਨੀਆ ਕਿੱਥੇ ਵੱਸਦੀ ਹੈ। ਅੱਜ ਅਸੀਂ ਪਹਿਲੇ ਦਿਨ ਡੈਡੀ ਹੁਣਾਂ ਨੂੰ ਉਹ ਜਗ੍ਹਾ ਤੇ ਲੈ ਕੇ ਆਏ ਹਾਂ ਜਿਹਦੇ ਕਰਕੇ ਸਵਿਟਜ਼ਰਲੈਂਡ ਜਾਣਿਆ ਜਾਂਦਾ ਆਪਣੀ ਖੂਬਸੂਰਤੀ ਕਰਕੇ। ਇਹ ਤੁਹਾਨੂੰ ਬਾਹਰਲੇ ਪਾਸੇ ਦੇਖਣ ਨੂੰ ਮਿਲੂਗੀ।
ਜਿਹੜੇ ਨਾ ਇੱਥੇ ਸ਼ਹਿਰ ਆ, ਉਹ ਤਾਂ ਚਲੋ ਸੋਹਣੇ ਹੈਗੇ ਹੈਗੇ, ਜਿਵੇਂ ਜ਼ੂਰਿਕ ਹੈ, ਜਨੇਵਾ ਹੈ, ਹੋਰ ਉਹ ਤਾਂ ਘੁੰਮਣ ਫਿਰਨ ਨੂੰ ਹੈਗੇ ਆ। ਪਰ ਜਿਹੜੇ ਇਹੋ ਜਿਹੇ ਛੋਟੇ ਛੋਟੇ ਟਾਊਨ ਆ, ਪਿੰਡ, ਜਿਵੇਂ ਇੰਟਰਲਾਕਨ ਹੋ ਗਿਆ, ਚੀਸਟੈਡ ਹੋ ਗਿਆ, ਸੈਨਨ ਹੋ ਗਿਆ, ਗ੍ਰੈਂਡਲ ਵਰਲਡ ਹੋ ਗਿਆ, ਲਟਰ ਬਰੋਨਨ ਹੋ ਗਿਆ, ਇਹ ਪਿੰਡਾਂ ਦੇ ਨਾਮ ਨੇ ਇੱਥੋਂ ਦੇ। ਕਾਫੀ ਸਾਰੇ ਪਿੰਡਾਂ 'ਚ ਅਸੀਂ ਜਾ ਚੁੱਕੇ ਹਾਂ ਤੇ ਕਾਫੀ ਸਾਰੇ ਆਉਣ ਵਾਲੇ ਸਾਲਾਂ 'ਚ ਜਾਂ ਹਰੇਕ ਸਾਲ ਤਿੰਨ ਤਿੰਨ ਚਾਰ ਚਾਰ ਦਿਨ ਲਾਉਣੇ ਹੁੰਦੇ ਆ, ਆਉਣ ਵਾਲੇ ਸਾਲਾਂ 'ਚ ਐਕਸਪਲੋਰ ਕਰਾਂਗੇ। ਤੇ ਇਹੋ ਜਿਹੇ ਪਿੰਡਾਂ 'ਚ ਅਸਲ 'ਚ ਖੂਬਸੂਰਤੀ ਦਿਖਦੀ ਹੈ ਇੱਥੋਂ ਦੀ। ਜਿਹੜੀ ਨਾ ਇਹ ਥਾਂ ਹੈ, ਇਹ ਵਿੰਟਰ ਦੇ ਵਿੱਚ ਬਹੁਤ ਸਾਰੇ ਜਿਹੜੇ ਮਤਲਬ ਅਮੀਰ ਅਮੀਰ ਜ਼ਿਆਦੇ ਆ, ਉਹਨਾਂ ਦੀ ਵਿੰਟਰ ਦੀ ਸੈਰਗਾਹ ਹੈਗੀ ਤੇ ਇੱਥੇ ਛੁੱਟੀਆਂ ਮਨਾਉਣ ਦੇ ਲਈ ਵਿੰਟਰ ਦੀਆਂ ਆਉਂਦੇ ਆ। ਤੇ ਜਿਵੇਂ ਹਾਲੀ ਆਪਣੇ ਬਾਲੀਵੁੱਡ ਦੇ ਵੀ ਜਿੰਨੇ ਸਟਾਰ ਆ, ਸੈਫ ਅਲੀ ਖਾਨ ਤੇ ਕਰੀਨਾ ਕਪੂਰ, ਸਾਰੇ ਇਸ ਥਾਂ ਤੇ ਹਰ ਸਾਲ ਆਉਂਦੇ ਆ। ਇੱਕ ਇੰਟਰਵਿਊ ਸੁਣਿਆ ਸੀ ਮੈਂ, ਕਹਿੰਦੇ ਬਾਰਾਂ ਵਾਰ ਮੈਂ ਇਸ ਜਗ੍ਹਾ ਤੇ ਜਾਇਆ ਇਸ ਪਿੰਡ ਦੇ ਵਿੱਚ। ਪ੍ਰਾਈਵੇਟ ਇੱਥੇ ਜਿਹੜਾ ਸਟੈਪ ਤੁਸੀਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ, ਉਹ ਪ੍ਰਾਈਵੇਟ ਬਣਾਇਆ ਹੋਇਆ ਹੈਗਾ। ਉੱਥੇ ਜੈਟ ਉਤਰਦੇ ਆ, ਉੱਥੇ ਆਮ ਫਲਾਈਟਸ ਨਹੀਂ ਉਤਰਦੀਆਂ, ਜਿਹਦੇ ਵਿੱਚ ਤਕੜੇ ਤੋਂ ਤਕੜੇ ਹੁੰਦੇ ਆ। ਤੇ ਆ ਆ ਗਈ ਜੀ ਉਹ ਬੇਕਰੀ, ਜਿੱਥੇ ਡੀ ਡੀ ਐਲ ਜਿਹਦੇ ਇੱਕ ਹੋਰ ਸ਼ੂਟ ਹੋਇਆ ਹੈਗਾ ਮੇਰੇ ਖਿਆਲ 'ਚ। ਇੱਥੇ ਕਹਿੰਦੇ ਆ ਵੀ ਇੱਥੇ ਕੁਛ ਖਾਣ ਖੂਣ ਜਾਂਦੇ ਹੁੰਦੇ ਆ। ਖੁਸ਼ੀ ਨੂੰ ਵੱਧ ਪਤਾ। ਖੁਸ਼ੀ ਖੁਸ਼ੀ ਤੁਸੀਂ ਦੇਖਿਆ ਸੀਗਾ ਇੱਥੇ ਵੀ ਕਹਿੰਦੇ ਸੀ ਕੁਛ ਉਹ ਹੋਇਆ ਸੀ ਨਾ, ਚਾਕਲੇਟ ਵਗੈਰਾ ਖਾਣ ਆਉਂਦੇ ਹੁੰਦੇ ਆ ਪਤਾ।
ਹਾਂਜੀ ਹਾਂਜੀ ਕੁਛ ਨਾ ਕੁਛ ਖਾਣ ਆਏ ਸੀ। ਹੁਣ ਤਾਂ ਮੈਨੂੰ ਵੀ ਲੱਗ ਰਿਹਾ ਵੀ ਦੁਬਾਰਾ ਡੀ ਡੀ ਐਲ ਜੇ ਦੇਖਣੀ ਪੈਣੀ ਹੈ।
ਤਾੜੀਆਂ ਮਾਰਤੀਆਂ ਸਾਰਿਆਂ ਨੇ, ਕਹਿੰਦੇ ਖੁਸ਼ੀ ਨੂੰ ਇੰਨਾ ਕੁਛ ਜ਼ਿਆਦਾ ਤੇ ਕੁਛ ਜਿੱਤ ਕੇ ਲਿਆਇਆ। ਇੱਕ ਗੱਲ ਹੋਰ, ਇੱਥੇ ਇੰਡੀਅਨ ਟੂਰਿਸਟ ਘੱਟ ਹੈ, ਇੰਡੀਅਨ ਨਾਲੋਂ ਜ਼ਿਆਦਾ ਨਾ ਫੋਰਨ ਫੋਰਨਰ ਇੱਥੇ ਬਹੁਤ ਆ। ਇਹ ਕੋਈ ਟਰੋਫੀ ਲੈ ਕੇ ਆਇਆ, ਸਾਡੇ ਵੱਲੋਂ ਵੀ ਬਈ ਮੁਬਾਰਕਾਂ। ਸਾਰਾ ਤਾੜੀਆਂ ਮਾਰ ਰਿਹਾ, ਟਰੋਫੀ ਲੈ ਕੇ ਜਾ ਰਹੇ ਇਹ, ਜਿੱਤ ਕੇ ਆਇਆ ਕਿਸੇ ਪਾਸਿਓਂ। ਇਸ ਤਰ੍ਹਾਂ ਦਾ ਜੀ ਸਾਰਾ ਪਿੰਡ ਹੈ ਇਹ ਜਿਹੜਾ ਜੀ ਸਟੈਟ ਹੈ। ਇਹ ਇਹਨਾਂ ਦਾ ਇਨਫੋਰਮੇਸ਼ਨ ਸੈਂਟਰ ਬਣਿਆ ਹੋਇਆ ਇੱਥੇ ਇਸ ਪਿੰਡ ਦਾ। ਛੋਟੇ ਤੋਂ ਛੋਟੇ ਪਿੰਡ ਨੂੰ ਇਹਨਾਂ ਨੇ ਟੂਰਿਸਟ ਸੈਂਟਰ ਬਣਾਏ ਹੋਏ ਨੇ। ਤੇ ਇੱਕ ਗੱਲ ਤੁਹਾਨੂੰ ਇੱਥੇ ਬਾਰੇ ਹੋਰ ਦੱਸਦਾ, ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਸਵਿਟਜ਼ਰਲੈਂਡ ਦੀ ਮੋਸਟ ਐਕਸਪੈਂਸਿਵ ਸਟਰੀਟ ਚੋਂ ਹੈ ਇਹ ਇੱਕ। ਜਿਵੇਂ ਜ਼ੁਰਿਕ 'ਚ ਦੇਖਿਆ ਸੀ ਨਾ, ਸਭ ਤੋਂ ਮਹਿੰਗੀਆਂ ਗਲੀਆਂ 'ਚੋਂ ਆਉਂਦੀ ਹੈ, ਆਮ ਪਿੰਡ ਨਹੀਂ ਹੈਗਾ ਇਹ। ਇਸੇ ਕਰਕੇ ਇੱਥੇ ਜਿਹੜੇ ਸੈਲੀਬ੍ਰਿਟੀਜ਼ ਆ ਜਾਂ ਜਿਵੇਂ ਤੁਹਾਨੂੰ ਦੱਸਿਆ ਸੀ, ਦੁਨੀਆ ਦੇ ਸਭ ਤੋਂ ਅਮੀਰ ਅਮੀਰ ਲੋਕ ਇੱਥੇ ਆਉਂਦੇ ਆ, ਇਸ ਗੱਲ ਕਰਕੇ ਆਉਂਦੇ ਆ। ਤੇ ਬਾਈ ਮੈਨੂੰ ਐਂ ਦੱਸਿਓ, ਜਿਹੜਾ ਤੁਸੀਂ ਕਹਿ ਰਹੇ ਸੀ ਕਿੰਨੇ ਕਿੰਨੇ ਮਹਿੰਗੇ ਬ੍ਰਾਂਡ ਆ ਇੱਥੇ?
ਹਾਂਜੀ। ਇਹ ਜਿਹੜੀ ਗਲੀ ਆ ਨਾ, ਇਹ ਜਿੱਦਾਂ ਮਤਲਬ ਇਹਦੀ ਸਭ ਤੋਂ ਮਹਿੰਗੀ ਬ੍ਰਾਂਡ ਵਾਲੀ ਗਲੀ ਆ, ਤੇ ਹਾਰਮੈਂਸ, ਲੂਇਸ ਵਿਟੋਨ ਤੇ ਇਦਾਂ ਦੇ ਸਾਰੇ ਇੱਥੇ ਮਹਿੰਗੇ ਬ੍ਰਾਂਡ ਆ ਦੁਨੀਆ ਦੇ ਜਿਹੜੇ।
ਹਾਂਜੀ। ਹੂੰ ਹੂੰ ਦੁਨੀਆ ਦੇ ਮਹਿੰਗੇ ਬ੍ਰਾਂਡ।
ਹਾਂਜੀ।
ਬੂਟ ਕਿੰਨੇ ਦੇ ਆਉਂਦੇ ਆ ਉਹਨਾਂ ਦੇ?
ਜਿਹੜਾ ਹਾਰਮੈਂਸ ਦੇ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਸੌ ਤੋਂ ਸਟਾਰਟ ਹੁੰਦੇ ਹੋਣੇ।
ਪੰਦਰਾਂ ਸੋਲਾਂ ਸੌ, ਡੇਢ ਲੱਖ ਤੋਂ ਸਟਾਰਟ ਹੁੰਦੇ ਆ।
ਹਾਂਜੀ ਹਾਂਜੀ
ਤਾਂ ਹੀ ਕਰਕੇ ਸੈਲੀਬ੍ਰਿਟੀਜ਼ ਇੱਥੇ ਆਉਂਦੀਆਂ। ਤੇ ਜਿੱਥੇ ਇੱਥੇ ਇੰਨਾ ਮਹਿੰਗਾ ਮਹਿੰਗਾ ਕੁਛ ਹੈ, ਤੇ ਫਿਰ ਉੱਥੇ ਨਾਲ ਹੀ ਤੁਹਾਨੂੰ ਦਿਖਾ ਦਈਏ ਵੀ ਪੰਜਾਬ ਦੀ ਇੱਕ ਸ਼ਾਨ ਖੜੀ ਹੈ
ਹਾਂਜੀ। ਵੈਸਪਾ, ਦੂਜਾ ਬਜਾਜ ਚੇਤਕ।
ਤੇ ਬਜਾਜ ਚੇਤਕ ਪੰਜਾਬ ਦਾ ਪੀ ਵੀ ਤੇਈ, ਪੀ ਵੀ ਤੇਈ ਨੰਬਰ ਦਾ ਖੜਾ ਬਈ। ਪੀ ਵੀ ਤੇਈ ਵਾਲਿਓ, ਮਾਣ ਹੈ ਤੁਹਾਡੇ ਤੇ। ਆਹ ਦੇਖੋ, ਵੈਸਪਾ ਇੱਥੇ ਲਿਆ ਕੇ ਲਾ ਰੱਖਿਆ। ਇਹ ਦਾਣੇ ਪਾਣੀ ਦੀ ਗੱਲ ਹੁੰਦੀ ਆ ਬਾਈ, ਸਵਿਟਜ਼ਰਲੈਂਡ ਜਾ ਕੇ ਖੜਾ ਹੈ ਪੀ ਵੀ ਤੇਈ।
ਮੈਂ ਪਹਿਲੀ ਵਾਰ ਦੇਖਿਆ ਵੀ।
ਪਹਿਲੀ ਵਾਰ ਦੇਖਿਆ, ਇਹਦਾ ਕਮਾਲ ਹੋ ਗਈ ਹੈ ਨਾ।
ਹਾਂਜੀ, ਸਵਿਸ ਦੇ ਵਿੱਚ ਬਜਾਜ ਚੇਤਕ। ਹਾਂਜੀ।
ਹੂੰ ਆ ਗਿਆ ਖੁਰਲੀ ਬਣਾ ਰੱਖੀ ਹੈ ਪੰਜਾਬ ਵਾਲਿਆਂ ਨੂੰ, ਨਾਲ ਕਟਰੂ ਬਛਰੂ ਵੀ ਛੱਡ ਰੱਖਿਆ।
ਸਹੀ ਗੱਲ ਆ।
ਪਾਣੀ ਸਵਿਸ 'ਚ ਪਾਣੀ ਫ੍ਰੀ ਹੈ, ਇਹ ਤੁਹਾਨੂੰ ਹਰ ਵਲੌਗ 'ਚ ਵੈਸੇ ਦੱਸ ਰਹੇ ਆ। ਇਹੋ ਜਿਹਾ ਜਿਹੜਾ ਸਵਿਸ ਮਾਊਂਟੇਨ, ਸਵਿਸ ਐਲਪਸ ਤੋਂ ਆਉਂਦਾ ਹੈਗਾ। ਤੇ ਕੁਛ ਇਹੋ ਜਿਹੀ ਗਲੀ ਹੈ ਜੀ, ਇੱਥੇ ਤੱਕ ਸੀਗੀ ਇਹ। ਇਹ ਜਿਹੜੇ ਮਤਲਬ ਬ੍ਰਾਂਡ ਹੈ ਇਹਦੇ ਚ ਮਹਿੰਗੇ ਤੋਂ ਮਹਿੰਗਾ ਪਰਾਡਾ ਆ ਗਿਆ, ਤੇ ਇਸ ਤਰ੍ਹਾਂ ਦਾ ਸਾਰਾ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਲੱਗਿਆ ਯਾਰ ਇੱਥੇ ਆ ਕੇ, ਵਾਕਈ ਬਹੁਤ ਸੋਹਣਾ ਲੱਗਿਆ। ਇੱਧਰ ਜਰਾਵਰ ਸਾਡਾ ਕੱਟੀਆਂ ਨੂੰ ਪਾਣੀ ਪਿਆ ਰਿਹਾ ਹੈ। ਕਿ ਸਵਿਸ ਦੀਆਂ ਗਾਵਾਂ ਇਹ ਨਹਾਈ ਧੋਈ ਕਰਾਉਂਦੇ ਹੋ ਪੁੱਤ? ਕੀ ਕਰਾਉਂਦੇ ਹੋ, ਕੀ ਕਰਾਉਂਦੇ ਹੋ ਤੁਸੀਂ? ਹਾਂ, ਉੱਤੇ ਬਿਠਾ ਦਈਏ ਚੱਕ ਕੇ, ਉੱਤੇ ਉੱਪਰ ਬਿਠਾ ਦਈਏ। ਕੰਨ ਸਾਫ਼ ਕਰਦੇ। ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ ਚ ਤੁਹਾਨੂੰ ਘੁਮਾਈਆਂ ਸੀ ਸਵਿਟਜ਼ਰਲੈਂਡ ਦੀਆਂ ਕੁਝ ਸੋਹਣੀਆਂ ਸੋਹਣੀਆਂ ਥਾਵਾਂ। ਤੇ ਹੁਣ ਅਸੀਂ ਇੱਥੋਂ ਜਾਵਾਂਗੇ ਵਾਪਸ ਆਪਣੀ ਫੇਰ ਡੈਸਟੀਨੇਸ਼ਨ ਤੇ ਜ਼ੁਰਿਕ ਵੱਲ ਨੂੰ, ਤੇ ਇੱਥੋਂ ਸਾਨੂੰ ਲੱਗਣੇ ਕੋਈ ਤਿੰਨ ਕੁ ਘੰਟੇ ਤੋਂ ਢਾਈ ਤਿੰਨ ਘੰਟੇ। ਤੇ ਕੱਲ ਨੂੰ ਫਿਰ ਸਵਿਟਜ਼ਰਲੈਂਡ ਤੋਂ ਇੱਕ ਨਵੀਂ ਜਗ੍ਹਾ ਦੇ ਨਾਲ ਹਾਜ਼ਰ ਹੋਵਾਂਗੇ ਤੁਹਾਨੂੰ। ਇਸੇ ਤਰ੍ਹਾਂ ਜੁੜੇ ਰਹੋ ਤੁਸੀਂ ਆਪਣੀ ਸਵਿਟਜ਼ਰਲੈਂਡ ਦੀ ਸੀਰੀਜ਼ ਦੇ ਨਾਲ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।